ਆਵਾਜ਼ ਦਿੱਤਾ ਇਹ ਬੱਚੇ ਨੂੰ ਸੋਲੀਆਂ ਨੂੰ ਨਸਾ ਦਿੱਤਾ ਇਹ ਕਿ ਕੁੱਟ ਕੁੱਟ ਮਾਰ ਸਰਿਆ ਕਿੱਥੇ ਮੁਕਾਬਲਾ ਕਰ ਕੰਮ ਕਾਲਾ ਕੀਤਾ ਨੇ ਕਿਤੇ 골ਡਨ ਖਾਨ ਨਾਲ ਕਰਦੇ ਕੁੱਟ ਕੁੱਟ ਕੇ ਮਾਰਿਆ ਮੇਰਾ ਮੋਢਾ ਨਾ ਬਣਨ ਸਾਹ ਚਾਹੀਦਾ ਮੇਰਾ ਪੁੱਤ ਦਾ ਆਂਦੇ ਆਗੇ ਅਸੀਂ ਗੋਲੀ ਦੇ ਮੁਕਾਬਲੇ ਜੇ ਮਾਰੇ ਗਏ ਸਾਡੇ ਗੋਲੀਵਾਰੀ ਕੀਤੀ ਤੇ ਅਸੀਂ ਫੇਰ ਇਹਨਾਂ ਮਾਰਿਆ ਇਥੇ ਦੱਸੋ ਗੋਲੀ ਦਾ ਨਿਸ਼ਾਨ ਤੇ ਮੈਨੂੰ ਦੱਸ ਦੋ ਕਿ ਇੱਕ ਦੱਸ ਦੋ ਇਹ ਰਮੇ ਮੈਨੂੰ ਪੋਸਟਮਾਰਟ ਹੋਇਆ ਕੋਈ ਕੋਈ ਤਾਂ ਪਹਿਲੇ ਨਿਸ਼ਾਨ ਤਾਂ ਚਾਹੀਦਾ ਕੋਈ ਮੜਾ ਮੋਟਾ ਮੜਾ ਮੋਟਾ ਨਿਸ਼ਾਨ ਹੁੰਦਾ ਆ ਉਹ ਹੁਣ ਆਇਆ ਜਾਂ ਨਹੀਂ ਉਹੜੀਆਂ ਉਹਦੇ ਵਿੱਚ ਸਾਰਾ ਕੁਝ ਹੀ ਹੋਣ ਉਹਦੇ ਵਿੱਚ ਕੋਈ ਗਲਤੀ ਨਾ ਹੋ ਲੋਕੀ ਦੇ ਡਾਟਾ ਦੇ ਬੋਰਡ ਨੇ ਪੋਸਟਮਾਰਟਮ ਕਰਨਾ ਹੈ ਉਹ ਤਾਂ ਸਾਰਿਆਂ ਦਾ ਹੋਇਆ ਹੈ ਉਹ ਤਾਂ ਜਿਹੜੀ ਅਨਕਾਟਰ ਦੀ ਗੱਲ ਉਹਦੇ ਜਿਹਦੇ ਬੁਲਟਸ ਹੀ ਹੋਣੀਆਂ ਗੋਲੀਆਂ ਹੋਣੀਆਂ ਉਹ ਤਾਂ ਚੁੱਕੀਆਂ ਉਹ ਤੇ ਪੋਸਟਮਾਰਟਮ ਤੋਂ ਬਾਅਦ ਜਿਹੜਾ ਜਿਹੜਾ ਨਹੀਂ ਇਹ ਵੀ ਹੋਣਾ ਸਰਕਾਰ ਕੋਈ ਕੰਨੀ ਕਰੀਏ ਫੋਕਲ ਕੰਨੀ ਆਏ ਆ ਇਹਨਾਂ ਕਹੇ ਵੀ ਗੋਲੀਆਂ ਮਾਰ ਕੇ ਤੁਹਾਡੇ ਬੱਚੇ ਨੇ ਸਾਡੇ ਤੇ ਹਮਲਾ ਕੀਤਾ ਅੱਗੋਂ ਅਸੀਂ ਵੀ ਪੁਲਿਸ ਕੋ مقابلہ ਕੀਤਾ ਸਾਡੇ ਤੇ ਵੀ ਉਹਨਾਂ ਗੋਲੀ ਵਾਲੀ ਕੀਤੀ ਅਸੀਂ ਚਲੋ ਮਾਰੇ ਗਏ ਬੱਚੇ ਤੁਹਾਡੇ ਅਖੇ ਜੋ ਠੀਕ ਆ ਜੀ ਉਹਨੇ ਪਹਿਲਾਂ ਬੱਚੇ ਨੂੰ ਗੋਲੀਆਂ ਵੱਜੀਆਂ ਤੇ ਫਿਰ ਅਸੀਂ ਹਸਪਤਾਲ ਲੈ ਕੇ ਗਏ ਆ ਬੱਚੇ ਤੁਹਾਡੇ ਨਹੀਂ ਵੱਜ ਪਾਏ ਠੀਕ ਆ ਉਹ ਤੁਸੀਂ ਨੈਟ ਤੇ ਚੜੀਓ ਫੋਟੋ ਵੇਖੀ ਨੇ ਪਾਸਪੋਰਟ ਉਹ ਬਿਲਕੁਲ ਸਹੀ ਆ ਸਾਫ ਸੁਥਰੇ ਲੀਡੇ ਆ ਕੋਈ ਜੇ ਨਿਸ਼ਾਨ ਕੋਈ ਲਊਦਾ ਨਹੀਂ ਕੋਈ ਕਾਹੇ ਦਾ ਨਹੀਂ ਠੀਕ ਆ ਜੀ ਉੱਤੇ ਵੀ ਕੋਈ ਨਿਸ਼ਾਨ ਨਹੀਂ ਹੈਗਾ ਹੁਣ ਬੱਚੇ ਦੀ ਡੈੱਡ ਬੋਡੀ ਪਈ ਐ ਇੱਥੇ ਵੀ ਨਿਸ਼ਾਨ ਤੁਸੀਂ ਖੁਦ ਦੇਖ ਚੁੱਕਦੇ ਹੋ ਕੋਈ ਦੇਖਦਾ ਤੁ ਮੈਂ ਪੁੱਛਿਆ ਆਂਦੇ ਵੀ ਅੱਗੋਂ ਇਹਨਾਂ ਸਾਡੇ ਦੇ ਮੁਕਾਬਲਾ ਕੀਤਾ ਇਹਨਾਂ ਨੂੰ ਰੋਕਿਆ ਗਿਆ ਸੀ ਤੇ ਪਰ ਇਹ ਬੱਚੇ ਸਾਡੇ ਕੋ ਰੁਕੇ ਨਹੀਂ ਅਸੀਂ ਫੇਰ ਇਹਨਾਂ ਹੱਟ ਦੇ ਹਮਲਾ ਕੀਤਾ ਅਸੀਂ ਫੇਰ ਇਹਨਾਂ ਦਾ ਕੀਤਾ ਤੇ ਫੇਰ ਤੁਹਾਡਾ ਬੱਚਾ ਮਾਰਿਆ ਗਿਆ ਹਾਂ ਹਨ ਅਨਵਾਰ ਸੇ ਇਹੋ ਸਾਗਾ ਰੰਜਸ ਨਾ ਬੱਚਾ ਡਾ ਮਾਰਿਆ ਗਿਆ ਹੋਰ ਕੋਈ ਹਨ ਕੋਈ ਇਹੋ ਜੀ ਗੱਲ ਨਹੀਂ ਬੱਚੇ ਨੇ ਚਲੋ ਮੰਨ ਲਓ ਗੋਲੀਆਂ ਤੁਸੀਂ ਚਲਾਈਆਂ ਬੱਚਾ ਦੱਸੋ ਸਹੀ ਵੀ ਕੀ ਕਿੱਥੇ ਗੋਲੀ ਉਹਦੀ ਵੱਜੀ ਆ ਕੋਈ ਇਨਸਾਫ ਦੋ ਹਨੂੰ ਦੱਸੋ ਉੱਥੇ ਗੜਬੜੀ ਵੇਖਣ ਦੇ ਤੁਹਾਨੂੰ ਨਹੀਂ ਵੇਖਣ ਦੇ ਤੀ ਕਿਉਂ ਨਾ ਆਂਦੇ ਵੀ ਨਹੀਂ ਜਲਦੀ ਉਥੇ ਵੀ ਪੁਲਿਸ ਪ੍ਰਸ਼ਾਸਨ ਬੜਾ ਆ ਮੀਡੀਆ ਬੜਾ ਆ ਤੁਹਾਡਾ ਦਿਮਾਗ ਖਰਾਬ ਕਰੇਗਾ ਚਲੋ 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 ਮੈਟੋ ਮੈਟਾ ਇਹ ਉਹਨਾਂ ਤਿੰਨੇ ਆਪੇ ਲੱਦੇ ਆ ਨੂੰ ਲੱਦਣ ਦਾ ਮੌਕਾ ਵੀ ਨਹੀਂ ਦਿੱਤਾ ਨਾ ਮੂੰਹ ਵਿਖਾ ਲਿਆ ਲੱਦ ਕੇ ਕਹਿੰਦਾ ਚਲੋ ਚਲੋ ਚਲੀਏ ਚਲੀ ਚਲੀ ਹਾਂ ਵੀ ਇੰਦ ਵੇਨੇ ਆ ਹੀ ਦਾ ਵੇਖਦੇ ਆ ਬੱਚਿਆਂ ਦਾ ਸਲਾਹ ਕਰਦੇ ਆ ਸਾਰਿਆਂ ਨਾਲ ਵੀ ਕੀ ਕਰਨਾ ਚਾਹੀਦਾ ਅਿੰਦ ਫਿਰ ਇਨਸਾਫ ਹੀ ਮੰਗਾਗੇ ਗੋਲੀਆਂ ਦਾ ਅਫਸਰ ਸਾਰੇ ਖਲੋਤਿਆ ਮੈਨੂੰ ਕਹਿੰਦਾ ਮੈਂ ਦੱਸ ਇੱਕੋ ਨਿਸ਼ਾਨ ਦੱਸ ਦੋ ਮੇਰੇ ਬੱਚੇ ਦਾ ਵੀ ਆ ਗੋਲੀ ਮਾਰ ਕੇ ਕੀਤਾ ਸੀ ਮੈਂ ਬਸ ਇਹੋ ਮੰਗਦਾ ਜੋ ਮੰਗ ਮੇਰੀ ਇਹੋ ਜੋ ਉਹ ਇਹਨਾਂ ਨੇ ਕਿਹਾ ਆ ਵੀ ਇਹਨਾਂ ਦੀ ਇੰਦ ਜੀ ਨਹੀਂ ਹੈਗਾ ਤੂੰ ਤੇ ਜਿਹੜਾ ਪੋਸਟਮਾਰਟਮ ਹੋਇਆ ਹੈ ਇਹਨਾਂ ਦਾ ਇਹ ਜਿੱਥੇ ਇਨਕਾਉਂਟਰ ਹੋਇਆ ਫਿਰ ਉੱਥੇ ਯੂਪੀ ਜੇ ਵਿੱਚ ਇਹਨਾਂ ਦਾ ਇਹਨਾਂ ਦੀ ਸੈਮਤੀ ਨਾਲ ਹੀ ਪੋਸਟਮਾਰਟਮ ਹੋਇਆ ਉੱਥੇ ਬੋਡੀ ਚ ਲੈ ਕੇ ਆਏ ਕੀ ਸਰਕਾਰ ਰਾਏ ਕਿੰਨੇ ਮੂੜੇ ਮਾਰੇ ਕਿ ਕੀ ਸੰਸਕਾਰ ਕਿੱਥੇ ਨਾਲ ਕਿੰਨੇ ਮੂੜੇ ਤੇ ਪਹੁੰਚਿਆ ਜੀ ਅੱਜ ਤਿੰਨ ਤਿੰਨ ਜਿਹੜੇ ਸੀ ਜੋ ਤੋਂ ਜਿਹੜੇ ਨੌਜਵਾਨ ਜਿਹੜੇ ਉੱਥੇ ਜਿੰਨਾ ਦਾ ਇਨਕੁਆਇਰੀ ਹੋਇਆ ਜੀ ਉਹ ਤਿੰਨਾਂ ਦਾ ਸੰਸਕਾਰ ਇੱਥੇ ਹੋ ਰਿਹਾ ਕਿਹੜੇ ਪਿੰਡ 'ਚ ਹੋ ਰਿਹਾ ਜੀ ਕਿਹੜੇ ਕਿਹੜੇ ਪਿੰਡ 'ਚ ਇੱਕ ਸ਼ੂ ਰਿਹਾ ਇੱਕ ਅਗਵਾਨ ਇੱਕ ਕਲਾ ਨੌਰ ਦੇ ਵਿੱਚ ਕੀ ਸਰਕਾਰਾਂ ਇਹਨਾਂ ਜਾਂਚ ਕਰਨੇ ਹਨ ਕਰਨਾ ਇਹਨਾਂ ਨੇ ਸਾਡੇ 124 ਨੰਬਰ ਮਕਦਮੇ ਦਾ ਜੋ ਐ ਸੀ ਉਹ ਤੇ ਇਹਨਾਂ ਨੇ ਬਖਸ਼ੀਗੜ੍ਹ ਜਿਹੜੀ ਚੌਕੀ ਹੈ ਉੱਥੇ ਬਲਾਸਟ ਕੀਤਾ ਸੀ ਗਨੇਟ ਦੇ ਟੈਕੀ ਤੇ ਕਿੱਥੇ ਮਗਾ ਲਾਣ ਦਾ ਇਹਨਾਂ ਦਾ ਯੂਪੀ ਪੁਰਨਪੁਰ ਜਿਹੜਾ ਹੈ ਉੱਥੇ ਕਿਤੇ ਹੋਇਆ ਹੈ ਉੱਥੇ ਰਾਈਟ ਤੇ ਮੈਂ ਤੇ ਗਿਆ ਨਹੀਂ ਅੱਛਾ ਬਾਕੀ ਉਹ ਤੇ ਪੁਰਨਪੁਰ ਜਿਹੜਾ ਉੱਥੇ ਥਾਣੇ ਦੇ ਵਿੱਚ ਹੈ ਇਹ ਤੋਂ ਇਹਨਾਂ ਦੀ ਮੰਗ ਇਹਨਾਂ ਦੇ ਵਿੱਚ ਅਸੀਂ ਕੀ ਕਹਿ ਸਕਦੇ ਹਾਂ ਬਾਕੀ ਹੁਣ ਕੀ ਸ਼ੋਸ਼ ਦਿੱਤਾ ਸਾਰਿਆਂ ਨੂੰ ਨੇ ਨਾ ਅਨਸ਼ਾਸਨ ਤੇ ਇਹੋ ਹੀ ਐ ਤੇ ਇਹ ਹੀ ਤੇ ਜਿਹੜੀ ਜਿੱਦਾਂ ਦੀ ਵੀ ਇਹ ਜਾਂਚ ਹੋਣਗੀ ਤੇ ਨਾਲ ਇਹਨਾਂ ਦੇ ਤਕਵਾਮ ਹਾਂ ਬਾਕੀ ਦਾ ਨਾ ਸੰਸਕਾਰ ਹੋ ਗਿਆ ਹੈ ਇਹਨਾਂ ਨੂੰ ਕਰਨੀ ਜੀ ਕਰ ਲੈਣੀ ਹੈ ਮੰਨ ਕੇ ਪਰਿਵਾਰ ਜੀ ਹਾਂਜੀ ਹਾਂਜੀ ਸਹਿਮਤ ਹੈ ਪਰ ਠੀਕ